ਬੀਟਲ ਦੇ ਵਿੱਚ ਇਹ ਖਾਸੀਅਤ ਹੁੰਦੀ ਹੈ ਜੀ, ਇੱਕ ਤਾਂ ਤੁਸੀਂ ਇਹ ਸਿੰਗ ਦੇਖੋ ਜੀ, ਠੀਕ ਹੈ ਜੀ, ਬਦਾਮੀ ਸਿੰਗ ਬੋਲਦੇ ਆ, ਚੌੜਾ ਇਹ ਪੌਣੇ ਤਿੰਨ ਇੰਚ ਸਿੰਗ ਹੈ ਜੀ ਇਹਦਾ। ਇਹਦਾ ਕੰਨ ਚੈੱਕ ਕਰੋ ਜੀ, ਛੱਡ ਵੀ ਆਹ ਦੇਖੋ ਕੰਨ ਜੀ ਇਹਦਾ, ਠੀਕ ਹੈ ਜੀ। ਬਾਕੀ ਇਹਦਾ ਹੱਡ ਗੋਡਾ ਦੇਖੋ ਜੀ, ਠੀਕ ਹੈ, ਪੂਰਾ ਝਾਲਰ ਪੱਟਾ ਸਾਰਾ ਕੁਝ, ਨੱਕ ਨਕੌੜਾ ਵੇਖੋ ਜੀ ਇਹਦਾ। ਹਜੇ ਛੇ ਦੰਦ ਦੇ ਵਿੱਚ ਹੈਗਾ, ਜਦੋਂ ਇਹ ਅੱਠ ਦੰਦ ਦਾ ਹੋਊਗਾ ਨਾ ਇਹ ਪੂਰਾ ਪੂਰਾ ਇਹਨੇ ਵਜਨ ਬਣਾਉਣਾ ਜੀ, ਪੂਰਾ ਆਪਦਾ ਸਰੀਰ ਬਣਾਉਣਾ ਜੀ ਇਹਨੇ।
ਆਹ ਬੋਕ ਹੈ ਜਿਹੜਾ ਇਹ ਮਾਲਵਾ ਗੋਟ ਫਾਰਮ ਆ ਅਬੋਹਰ ਤੋਂ ਬਾਈ ਉਹਨਾਂ ਦਾ ਜਿਹੜਾ ਹੈਗਾ ਇਹ ਅ, ਬੋਕ ਤੁਸੀਂ ਦੇਖ ਰਹੇ ਹੋ, ਬੱਕਰਾ ਬੀਟਲ ਨਸਲ ਦਾ। ਤੇ ਬਾਈ ਜੀ, ਇਹਦੀ ਕ੍ਰਾਸਿੰਗ ਫੀਸ ਕਿੰਨੀ ਹੈ?
ਹਾਂਜੀ, ਇਹਦੀ ਕ੍ਰੋਸਿੰਗ ਫੀਸ ਇਕਵੰਜਾ ਸੌ ਰੁਪਏ ਹੈਗੀ ਹੈ ਜੀ। ਇਹਦੇ ਵਧੀਆ ਬੱਚੇ ਲੈਣ ਲਈ ਇਹ ਆਪਦੀ ਰੰਗ ਮਾਰਦਾ ਮੱਖੀ ਚੀਨੇ, ਜਿੰਨੀ ਕਾਲੀ ਬੱਕਰੀ ਹੋਵੇ ਸਭ ਆਪ ਤੇ ਰੰਗ ਲੈ ਕੇ ਜਾਂਦਾ ਜੀ ਇਹ।
ਜੀ, ਮਤਲਬ ਇਸੇ ਰੰਗ ਦਾ ਜਿਹੜਾ ਹੈਗਾ ਉਹ ਤੁਹਾਡਾ ਜੇ ਇਹਦੇ ਤੋਂ ਕ੍ਰਾਸ ਹੋਈ ਤੇ ਇਸੇ ਰੰਗ ਦੇ ਬੱਕਰੇ ਤੇ ਬੀਟਲ ਬੱਕਰੀਆਂ ਤਿਆਰ ਹੋਣੀਆਂ। ਤੇ ਬਾਈ ਜੀ, ਹੁਣ ਤੱਕ ਕਿੰਨਾ ਕੁ ਜਿਹੜਾ ਸਮਝਦੇ ਹੋ ਵੀ ਬੀਟਲ ਤਿਆਰ ਕਰਤੀਆਂ ਹੋਣੀਆਂ ਇਹਨੇ?
ਅਸੀਂ ਇਹਦੇ ਵਿੱਚ ਤੀਹ ਬੱਕਰੀਆਂ ਕ੍ਰਾਸ ਹੋ ਗਈਆਂ ਤੇ ਚਾਰ ਇਹਦੇ ਬੱਚੇ ਵੇ- ਵੇਚਤੇ ਜੀ ਅਸੀਂ, ਇਸੇ ਰੰਗ ਦੇ ਵਿੱਚ ਹੀ ਹੈ ਜੀ, ਦੋ ਪੱਠਾਂ ਦੋ ਮ, ਬੱਕਰੇ ਵਿੱਚ ਹੈ ਜੀ, ਛੋਟੇ ਚਾਰ ਚਾਰ ਮਹੀਨੇ ਇਸੇ ਰੰਗ ਦੇ ਜੀ।
ਤੇ ਆਪਣਾ ਸੰਪਰਕ ਨੰਬਰ ਦੇ ਦਿਓ ਜੀ।
ਛਿਹੱਤਰ ਪੁਆਇੰਟ ਅਠਾਸੀ ਅਠਾਸੀ ਪੁਆਇੰਟ ਛਿਆਸੀ ਜੀ।
ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਆਈ ਜਾਂਦਾ ਹੈ। ਬੀਟਲ ਬੋਕ ਹੈ, ਬੀਟਲ ਬੱਕਰਾ ਇਹ। ਤੇ ਜੇ ਇਸ ਬੱਕਰੇ ਤੋਂ ਤੁਸੀਂ ਬੱਕਰੀ ਕੋਈ ਕ੍ਰਾਸ ਕਰਾਉਣੀ ਹੈ ਨਾ, ਤੇ ਇਹਦੀ ਜਿਹੜੀ ਹੈਗੀ ਹੈ ਕ੍ਰਾਸਿੰਗ ਫੀਸ ਉਹ ਇਕਵੰਜਾ ਸੌ ਰੁਪਈਆ ਹੈ ਬਾਈ ਕਹਿੰਦੇ।
ਵਧੀਆ ਜੀ, ਇਹ ਚੰਗੀ ਨਸਲ ਦਾ ਬਲੱਡ ਦਾ ਬੱਕਰਾ ਜੀ ਇਹ। ਇਹਦਾ ਪਿਓ ਵੀ ਮੇਲਾ ਚੈਂਪੀਅਨ ਰਿਹਾ ਜੀ, ਕਾਲੂ ਇਹਦੇ ਪਿਓ ਦਾ ਨਾਂ ਜੀ, ਠੀਕ ਹੈ ਜੀ। ਇਹ ਹੁਣ ਅਸੀਂ ਇਹਦਾ ਨਾਂ ਸ਼ੇਰੂ ਰੱਖਿਆ ਜੀ। ਚੌਥਾ ਮੇਲਾ ਜੇਤੂ ਇਹਨੇ ਅੱਜ ਪ੍ਰਾਪਤ ਕੀਤੀ ਹੈ ਜੀ ਆਪਦੇ ਮੇਲੇ ਤੇ ਇੱਥੇ ਜੀ ਰਾਮਪੁਰਾ ਫੂਲ ਤੇ।
ਪੰਜਾਬ ਦੇ ਵਿੱਚ ਜਿਹੜਾ ਹੁਣ ਮੇਲਾ ਹੋਇਆ ਨਾ ਜੀ, ਪਸ਼ੂ ਪਾਲਣ ਮੇਲਾ ਰਾਮਪੁਰਾ ਫੂਲ ਦੇ ਵਿੱਚ, ਉੱਥੋਂ ਇਹਨੇ ਚੌਥਾ ਸਥਾਨ ਹੈ ਜਿਹੜਾ ਉਹ ਇਸ ਬੱਕਰੇ ਨੇ ਹਾਸਲ ਕੀਤਾ।
ਹਾਂਜੀ, ਦੂਜੇ ਦੂਜੇ ਨੰਬਰ
ਇਹਦੇ ਤੋਂ ਤੁਸੀਂ ਜਿਹੜਾ ਹੈਗਾ ਉਹ ਕਰ ਸਕਦੇ ਹੋ।
ਹਾਂਜੀ, ਇੱਥੇ ਦੂ- ਦੂਜੇ ਨੰਬਰ ਤੇ ਆਇਆ ਜੀ ਇੱਥੇ ਜੀ, ਠੀਕ ਹੈ ਜੀ। ਧਨੌਲੇ ਦੇ ਚੌਥੇ ਨੰਬਰ ਤੇ ਆਇਆ ਸੀਗਾ ਜੀ ਇਹ। ਗੰਗਾਨਗਰ ਪਹਿਲੀ ਪੋਜੀਸ਼ਨ ਤੇ, ਚਾਨਣਾ ਧਾਮ ਆਇਆ ਸੀ ਪਹਿਲੇ ਨੰਬਰ ਤੇ ਜੀ ਇਹ।
ਜੀ।
ਛੇ ਦੰਦ ਹੈਗਾ ਜੀ ਹਜੇ ਇਹ।
ਇਹ ਛੇ ਦੰਦ ਹੈ ਤੇ ਇਸ ਮੇਲੇ ਤੇ ਨਾ ਰਾਮਪੁਰਾ ਫੂਲ ਦੇ ਮੇਲੇ ਦੇ ਵਿੱਚ ਇਹ ਜਿਹੜਾ ਹੈਗਾ ਉਹ ਦੂਜਾ ਸਥਾਨ ਹਾਸਲ ਕੀਤਾ ਇਸ ਬੱਕਰੇ ਨੇ। ਤੁਸੀਂ ਇਹਦੇ ਕੋਲੋਂ ਜਿਹੜਾ ਹੈਗਾ ਉਹ ਸੰਪਰਕ ਕਰਕੇ ਬਾਈ ਪਾਸੋਂ ਹੋਰ ਜਾਣਕਾਰੀਆਂ ਵੀ ਪ੍ਰਾਪਤ ਕਰ ਸਕਦੇ ਹੋ।